ਸਰ, ਜਿਹੜਾ ਆਪਾਂ ਪਿੰਡ ਬੁਆਣੀ ਦਾ ਸਕੂਲ ਦਾ ਜਿਹੜਾ ਇੱਕ ਲੈ ਕੇ ਸਰਟੀਫਿਕੇਟ ਨੂੰ ਲੈ ਕੇ ਮਸਲਾ ਚੱਲ ਰਿਹਾ ਸੀ, ਕੀ ਉਹ ਮਸਲੇ ਬਾਰੇ ਅੱਜ ਜਾਣਕਾਰੀ ਦਿਓ ਸਾਨੂੰ।
ਪਹਿਲਾਂ ਤਾਂ ਮੈਂ ਤੁਹਾਨੂੰ ਆਪਣੇ ਵੱਲੋਂ ਜੀ ਆਇਆਂ ਕਹਿਣਾ ਅਤੇ ਸਮੁੱਚੇ ਨਗਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਨਾਲ ਖੜ੍ਹ ਕੇ ਉਸ ਸਰਟੀਫਿਕੇਟ ਵਾਲੇ ਮਸਲੇ ਨੂੰ ਹੱਲ ਕਰਾਉਣ 'ਚ ਮਦਦ ਕੀਤੀ ਹੈ। ਇਸ ਵਕਤ ਨਗਰ ਨਿਵਾਸੀ ਮੇਰੇ ਨਾਲ ਸੀਗੇ ਅਤੇ ਉਹ ਜਿਹੜਾ ਸਰਟੀਫਿਕੇਟ ਲੈਣ ਨੂੰ ਇੱਕ ਮੁੱਖ ਅਧਿਆਪਕਾ ਦੇ ਨਾਲ ਪਿੰਡ ਦੇ ਕਿਸੇ ਲੇਡੀਜ਼ ਦਾ ਸੀਗਾ ਡਿਸਪਿਊਟ, ਉਹ ਹੁਣ ਸਹੀ ਹੋ ਚੁੱਕਿਆ। ਉਹ ਉਹਨਾਂ ਨੇ ਸਮੁੱਚੇ ਨਗਰ ਦੀ ਅਤੇ ਬਲਾਕ ਦੋਰਾਹਾ ਦੀ ਆਈ ਹੋਈ ਟੀਮ ਦਾ ਮਾਣ ਰੱਖਦੇ ਹੋਏ ਉਹ ਸਰਟੀਫਿਕੇਟ ਆ ਜਿਹੜੇ ਉਹ ਪ੍ਰਾਪਤ ਕਰ ਲਏ ਨੇ। ਅਤੇ ਉਹ ਗੱਲਬਾਤ ਜਿਹੜੀ ਆ ਸਿਰਫ ਔਰ ਸਿਰਫ ਇੱਕ ਉਹਨਾਂ ਦੀ ਆਪਸੀ ਰੰਜਿਸ਼ ਸੀ, ਜਦ ਕਿ ਇਹ ਬਲਾਕ ਦੋਰਾਹੇ ਦਾ ਵਧੀਆ ਸਕੂਲ ਹੈ, ਵਧੀਆ ਇੱਥੋਂ ਦੇ ਬੱਚੇ ਨੇ ਅਤੇ ਅਧਿਆਪਕ ਨੇ ਮਿਹਨਤੀ। ਮੈਂ ਇਸ ਸਕੂਲ 'ਤੇ ਮਾਣ ਕਰਦਾ। ਉਹ ਗੱਲ ਲਗਭਗ ਠੀਕ ਹੋ ਚੁੱਕੀ ਹੈ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ।
ਉਹ ਪਰਿਵਾਰ ਸੈਟਿਸਫਾਈ ਹੋ ਗਿਆ?
ਹਾਂਜੀ ਹਾਂ, ਉਹ ਪਰਿਵਾਰ ਮੇਰੇ ਨਾਲ ਇਸ ਗੱਲ ਲਈ ਪੂਰੀ ਤਰ੍ਹਾਂ ਸਹਿਮਤ ਹੋ ਕੇ ਆਪ ਉਹ ਸਰਟੀਫਿਕੇਟ ਪ੍ਰਾਪਤ ਕਰ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮਾਪੇ ਇਸ ਵਕਤ ਇੱਥੇ ਹਾਜ਼ਰ ਆ, ਉਹ ਆਪ ਸਰਟੀਫਿਕੇਟ ਲੈ ਗਏ ਅਤੇ ਬਾਕੀ ਕੁਝ ਸਰਟੀਫਿਕੇਟ ਮੈਡਮ ਜੀ ਵੱਲੋਂ ਪਹਿਲਾਂ ਹੀ ਵੰਡੇ ਜਾ ਚੁੱਕੇ ਸੀ। ਇਹਨਾਂ ਦੇ ਵਿੱਚੋਂ ਜਿਹੜਾ ਉਸ ਦਿਨ ਗੱਲਬਾਤ ਹੋਈ ਸੀਗੀ, ਉਹ ਤਿੰਨ ਸਰਟੀਫਿਕੇਟ ਇਹੀ ਮਾਪਿਆਂ ਨਾਲ ਮੈਡਮ ਦੀ ਸੀ ਕੋਈ ਨਾਰਾਜ਼ਗੀ, ਜਿਹੜੇ ਗਿਲੇ ਸ਼ਿਕਵੇ ਮੇਰੇ ਦੁਆਰਾ ਅਤੇ ਮੇਰੀ ਟੀਮ ਅਤੇ ਸਮੁੱਚੇ ਨਗਰ ਦੁਆਰਾ ਉਹ ਮਾਪਿਆਂ ਨੂੰ ਸਮਝਾ ਕੇ ਹੱਲ ਕੀਤੇ ਜਾ ਚੁੱਕੇ ਹਨ।
ਇਹ ਸਾਰਿਆਂ ਦੀ ਮੌਜੂਦਗੀ ਦਿੱਤੇ ਨੇ ਸਰਟੀਫਿਕੇਟ?
ਜੀ, ਬਿਲਕੁਲ, ਸਮੁੱਚੇ ਨਗਰ ਨਿਵਾਸੀ, ਪਿੰਡ ਪੰਚਾਇਤ ਅਤੇ ਲਗਭਗ ਪ੍ਰੈਸ ਮੀਡੀਆ ਵੀ ਇੱਥੇ ਹਾਜ਼ਰ ਸੀਗਾ। ਉਹਨਾਂ ਦੀ ਹਾਜ਼ਰੀ ਵਿੱਚ ਮਾਪਿਆਂ ਨੂੰ ਉਹ ਜਿਹੜੇ ਸਰਟੀਫਿਕੇਟ ਵੰਡੇ ਗਏ ਹਨ।
ਅੱਜ ਅਸੀਂ ਪਿੰਡ ਬੁਆਣੀ ਖੜ੍ਹੇ ਹਾਂ, ਜਿਹੜਾ ਪਿਛਲੇ ਦਿਨਾਂ 'ਚ ਇੱਕ ਸਕੂਲ ਦੇ ਸਰਟੀਫਿਕੇਟਾਂ ਨੂੰ ਲੈ ਕੇ ਵੀਡੀਓ ਵਾਇਰਲ ਹੋ ਰਹੀ ਸੀ, ਉਹ ਭੈਣ ਜੀ ਦੇ ਘਰੇ ਖੜ੍ਹੇ ਹਾਂ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ।
ਅੱਜ ਤੁਹਾਡੇ ਜਿਹੜੇ ਆਪਾਂ ਪਿਛਲੇ ਦਿਨ ਸਕੂਲ ਦੇ ਸਰਟੀਫਿਕੇਟਾਂ ਨੂੰ ਲੈ ਕੇ, ਬੱਚਿਆਂ ਦੇ ਸਰਟੀਫਿਕੇਟ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀ, ਉਹ ਤੁਹਾਡਾ ਅੱਜ ਸਰਟੀਫਿਕੇਟ ਮਿਲ ਗਿਆ ਤੁਹਾਨੂੰ?
ਹਾਂਜੀ ਸਰ, ਮਿਲ ਗਏ ਸਰ।
ਤੁਹਾਡਾ ਜਿਹੜਾ ਰੌਲਾ ਸੀ ਉਹ ਸਮਾਪਤ ਹੋ ਗਿਆ?
ਹਾਂਜੀ ਸਰ, ਸਮਾਪਤ ਹੋ ਗਿਆ ਜੀ।
ਬਿਲਕੁਲ ਸਕੂਲ ਨਾਲ?
ਹਾਂਜੀ ਸਰ, ਬਿਲਕੁਲ ਸਰ।
ਕਿੰਨੇ ਸਰਟੀਫਿਕੇਟ ਮਿਲੇ ਨੇ ਅੱਜ?
ਸਰ, ਸਾਨੂੰ ਦੋ ਸਰਟੀਫਿਕੇਟ ਮਿਲੇ ਨੇ, ਇੱਕ ਮੈਨੂੰ ਤੇ ਮੇਰੀ ਬੇਟੀ ਨੂੰ ਤੇ ਇੱਕ ਸਰ ਚਾਹਤ ਸ਼ਰਮਾ ਨੂੰ ਮਿਲਿਆ।
ਠੀਕ ਆ, ਉਹਦੇ ਵਿੱਚ ਸਰਟੀਫਿਕੇਟ ਲੈ ਕੇ ਆਪਾਂ ਸੈਟਿਸਫਾਈ ਹਾਂ?
ਹਾਂਜੀ ਸਰ, ਠੀਕ।
ਬਾਈ ਜੀ, ਸਰਟੀਫਿਕੇਟ ਭੈਣ ਜੀ ਉਹਨਾਂ ਨੇ ਲੈ ਲਈਆਂ, ਇਹਨਾਂ ਨੇ ਗੁੱਡੀਆਂ ਪੜ੍ਹਦੀਆਂ ਤੀ, ਤਿੰਨ ਸਰਟੀਫਿਕੇਟ ਲੈਤੇ ਨੇ, ਸਮਾਪਤ ਹੋ ਚੁੱਕਿਆ। ਕੋਈ ਇਦਾਂ ਦਾ ਕੋਈ ਗਾਹਾਂ ਉਹ ਨਾ ਕਰੋ, ਕਿਉਂਕਿ ਗਾਹਾਂ ਬੱਚਿਆਂ ਨੇ ਪੜ੍ਹਨਾ ਹੁੰਦਾ। ਇਹ ਪਰਿਵਾਰ ਸਾਡਾ ਲੋੜਵੰਦ ਪਰਿਵਾਰ ਨੇ, ਇਹਨਾਂ ਨੂੰ ਅਸੀਂ ਇੱਦਾਂ ਮੀਡੀਆ ਦੇ ਚੱਕਰਾਂ 'ਚ ਨਹੀਂ ਲੈ ਕੇ ਜਾਣਾ, ਕਿਉਂਕਿ ਸਾਡਾ ਕੰਮ ਹੁੰਦਾ ਸਮਾਜ ਦੀ ਸੇਵਾ ਕਰਨਾ, ਕਿਉਂਕਿ ਜੇ ਕਿਤੇ ਕਿਸੇ ਤੋਂ ਮਿਸ ਅੰਡਰਸਟੈਂਡਿੰਗ ਹੁੰਦੀ ਆ, ਉਹ ਹੱਲ ਕਰਨਾ ਹਰ ਇੱਕ ਬੰਦੇ ਦਾ ਧਰਮ ਆ, ਉਹ ਮੀਡੀਆ ਦਾ ਪਹਿਲਾ ਧਰਮ ਆ।
ਲੈਵਲ ਦਾ ਕਰਦੀ ਹੈ।